ਵਿਸ਼ਵਦੀਪ ਸਿੰਘ ਫਾਜ਼ਿਲਕਾ ਇਹ ਉਹ ਭਰਾ ਜਿਹੜਾ ਹਮੇਸ਼ਾ ਸਰਕਾਰ ਦੀਆਂ ਧੱਕੇਸ਼ਾਹੀਆਂ ਦੇ ਖਿਲਾਫ, ਲੀਡਰਾਂ ਦੀਆਂ ਧੱਕੇਸ਼ਾਹੀਆਂ ਦੇ ਖਿਲਾਫ ਸੋਸ਼ਲ ਮੀਡੀਆ ਦੇ ਉੱਤੇ ਆਵਾਜ਼ ਚੁੱਕਦਾ ਰਿਹਾ ਤੇ ਬੜੇ ਲੰਬੇ ਸਮੇਂ ਤੋਂ ਇਹ ਲੋਕਾਂ ਦੇ ਵਿੱਚ ਆਪਣੀ ਗੱਲ ਰੱਖ ਰਿਹਾ, ਆਪਣਾ ਓਪੀਨੀਅਨ ਰੱਖ ਰਿਹਾ। ਇਸ ਵੀਰ ਦੇ ਉੱਤੇ ਪਰਚਾ ਦਰਜ ਕੀਤਾ ਗਿਆ, ਪਰ ਇਹਦਾ ਕਸੂਰ ਕੀ ਹੈ? ਕੀ ਸਵਾਲ ਪੁੱਛਣਾ ਇਹਦਾ ਕਸੂਰ ਹੈ? ਕਿ ਲੀਡਰਾਂ ਦੀਆਂ ਧੱਕੇਸ਼ਾਹੀਆਂ ਦੇ ਖਿਲਾਫ ਆਪਣੀ ਆਵਾਜ਼ ਬੁਲੰਦ ਕਰਨਾ ਇਹਦਾ ਕਸੂਰ ਹੈ? ਜੇ ਇਹਦਾ ਇਹ ਕਸੂਰ ਹੈ ਤੇ ਫਿਰ ਪੰਜਾਬ ਦਾ ਹਰ ਉਹ ਰਹਿਣ ਵਾਲਾ ਬੰਦਾ ਦੋਸ਼ੀ ਹੈ, ਕਿਉਂਕਿ ਹਰ ਬੰਦੇ ਦੇ ਮਨ 'ਚ ਸਵਾਲ ਨੇ। ਸਰਕਾਰ ਦੀ ਜ਼ਰੂਰੀ ਨਹੀਂ ਕਿ ਇਕੱਲੀ ਆਪ ਸਰਕਾਰ, ਕਾਂਗਰਸ ਸਰਕਾਰ ਜਾਂ ਅਕਾਲੀਆਂ ਦੀ ਸਰਕਾਰ ਜਿਹੜੀ ਵੀ ਪੁਰਾਤਨ ਸਮੇਂ ਦੇ ਵਿੱਚ ਵੀ ਰਹਿ ਕੇ ਗਈ ਹੈ, ਹਰ ਬੰਦੇ ਦੇ ਮਨ 'ਚ ਸਵਾਲ ਹੈ। ਤੇ ਜੇ ਹਰ ਇੱਕ ਬੰਦਾ ਜਿਹੜਾ ਸਵਾਲ ਕਰਦਾ ਉਹਦੇ ਤੇ ਪਰਚੇ ਦਰਜ ਹੋਣੇ ਆ ਤੇ ਸ਼ਾਇਦ ਰਜਿਸਟਰ ਬੰਦ ਹੋ ਜਾਣਗੇ, ਖਤਮ ਹੋ ਜਾਣਗੇ, ਤੇ ਪਰ ਬੰਦਿਆਂ ਦੇ ਸਵਾਲ ਨਹੀਂ ਮੁੱਕਣੇ। ਇਸ ਲਈ ਤੁਹਾਡੀ ਹਾਰ ਦੇ ਕਾਰਨ ਵੀ ਇਹੀ ਰਹੇ ਆ ਆਪ ਪਾਰਟੀ ਵਾਲੇ ਉਹ, ਕਿਉਂਕਿ ਲੋਕਾਂ ਨੇ ਤੁਹਾਨੂੰ ਬਾਨਵੇਂ ਸੀਟਾਂ ਦੇ ਕੇ ਨਵਾਜਿਆ ਸੀ। ਤੁਹਾਡਾ ਵੋਟ ਬੈਂਕ, ਵੋਟ ਸ਼ੇਅਰ ਇੰਨਾ ਘਟ ਗਿਆ ਕਿ ਤੇਰਾਂ ਦੇ ਵਿੱਚੋਂ ਤਿੰਨਾਂ ਤੇ ਆ ਗਏ। ਇਸ ਲਈ ਸੋਚਣਾ ਪੈਣਾ ਤੁਹਾਨੂੰ ਕਿ ਤੁਸੀਂ ਇਹ ਧੱਕੇਸ਼ਾਹੀਆਂ ਹਰ ਉਸ ਬੰਦੇ ਦੇ ਉੱਤੇ ਕਿਉਂ ਕਰਦੇ ਜੇ ਜਿਹੜਾ ਵੀ ਤੁਹਾਡੀ ਸਰਕਾਰ ਦੇ ਵਿੱਚ ਤੁਹਾਡੀ ਸਰਕਾਰ ਦੇ ਖਿਲਾਫ ਆਵਾਜ਼ ਚੁੱਕ ਕੇ ਤੇ ਉਹਨੂੰ ਸਵਾਲ ਕਰਦਾ। ਇਸ ਬੰਦੇ ਨੇ ਕੋਈ ਜੁਰਮ ਨਹੀਂ ਕੀਤਾ ਯਾਰ, ਇਹਨੇ ਇੱਕ ਆਵਾਜ਼ ਆਪਣੀ ਚੁੱਕਦਾ, ਆਪਣੀ ਗੱਲ ਰੱਖਦਾ ਲੋਕਾਂ ਤੱਕ। ਉਹ ਸਵਾਲ ਇਹਦੇ ਜੇ ਵੈਲਿਡ ਹੋਣਗੇ ਤੇ ਲੋਕ ਇਹਨੂੰ ਸੁਣਨਗੇ, ਪਰ ਕੁਝ ਨਾ ਕੁਝ ਕਰਕੇ ਇਸ ਬੰਦੇ ਨੂੰ ਡਰਾ ਧਮਕਾ ਕੇ ਇਹਦੇ ਉੱਤੇ ਪਰਚੇ ਦਰਜ ਕਰਕੇ ਤੇ ਕਿੰਨੀਆਂ ਕੁ ਆਵਾਜ਼ਾਂ ਬੰਦ ਕਰੋਗੇ ਬਾਈ? ਤੁਸੀਂ ਦਸ ਕਰੋਗੇ ਵੀਹ ਉੱਠਣਗੀਆਂ, ਤੁਸੀਂ ਵੀਹ ਕਰੋਗੇ ਸੌ ਉੱਠਣਗੀਆਂ। ਤੁਹਾਨੂੰ ਸ਼ਾਇਦ ਇਹ ਸੋਚਣਾ ਪਊਗਾ ਕਿ ਤੁਹਾਡੀ ਇਹ ਨੀਤੀ ਕਿੱਥੇ ਤੋਂ ਕਿੱਥੇ ਲੈ ਆਈ ਹੈ ਤੁਹਾਨੂੰ। ਇੱਕ ਉਹ ਟਾਈਮ ਸੀ ਜਦੋਂ ਲੋਕਾਂ ਨੇ ਤੁਹਾਨੂੰ ਪੂਰਨ ਬਹੁਮਤ ਦਿੱਤੀ ਤੇ ਅੱਜ ਉਹ ਸਮਾਂ ਜਦੋਂ ਲੋਕ ਤੁਹਾਨੂੰ ਵੇਖਣਾ ਵੀ ਨਹੀਂ ਚਾਹੁੰਦੇ। ਕੁਝ ਤੇ ਕਾਰਨ ਰਹੇ ਹੋਣਗੇ ਨਾ, ਤੇ ਉਹ ਕਾਰਨ ਸ਼ਾਇਦ ਤੁਹਾਡੀ ਆਪਣੀ ਰਾਜਨੀਤੀ ਹੈ, ਤੁਹਾਡੀ ਕੂੜਨੀਤੀ ਹੈ ਜਿਹੜੀ ਤੁਸੀਂ ਲੋਕਾਂ ਤੱਕ ਕਰ ਰਹੇ ਜੇ। ਅੱਜ ਇਸ ਭਰਾ ਦੇ ਹੱਕ ਦੇ ਵਿੱਚ ਬੋਲਣ ਵਾਲੇ ਬੜੇ ਘੱਟ ਨੇ। ਮੈਂ ਉਹਨਾਂ ਨੂੰ ਵੀ ਪੁੱਛਦਾ ਬਾਈ, ਕਿਉਂ ਨਹੀਂ ਤੁਸੀਂ ਇਸ ਵੀਰ ਲਈ ਆਵਾਜ਼ ਚੁੱਕੀ? ਕੀ ਗੱਲ ਕੀ ਇਹ ਵੀਰ ਕਿਸੇ ਇਹੋ ਜਿਹੇ ਘਰਾਣੇ ਦੇ ਨਾਲ ਸੰਬੰਧ ਨਹੀਂ ਰੱਖਦਾ ਵੀ ਜਿੱਥੇ ਤੁਹਾਨੂੰ ਕੋਈ ਮੁਨਾਫਾ ਜਾਂ ਫਾਇਦਾ ਹੋ ਸਕੇ? ਜ਼ਰੂਰ ਬੋਲੋ ਯਾਰ, ਇਸ ਵੀਰ ਲਈ ਵੀ ਆਵਾਜ਼ ਚੁੱਕੋ। ਤੇ ਕੈਂਥਲ ਦੇ ਵਿੱਚ ਇੱਕ ਭਰਾ ਦੀ ਕੁੱਟਮਾਰ ਹੋਈ ਹੈ, ਇੱਕ ਬਿਹਾਰ ਦੇ ਵਿੱਚ ਵੀ ਸ਼ਾਇਦ ਇੱਕ ਸਿੱਖ ਵੀਰ ਦੀ ਕੁੱਟਮਾਰ ਹੋਈ ਹੈ। ਕੀ ਗੱਲ ਹੁਣ ਅੱਤਵਾਦੀਆਂ ਵਾਲੇ ਜਿਹੜੇ ਲਾਪ ਇੰਨੇ ਚਿਰ ਤੋਂ ਲੱਗ ਰਹੇ ਕਿ ਇਹ ਸਿੱਖ ਅੱਤਵਾਦੀ ਨੇ, ਸਿੱਖ ਇਹ ਨੇ, ਹੁਣ ਉਹ ਗੱਲਾਂ ਕਿੱਥੇ, ਉਹ ਆਵਾਜ਼ਾਂ ਕਿੱਥੇ ਨੇ? ਹੁਣ ਉਹ ਰਿਪੋਰਟਰ ਕਿੱਥੇ ਨੇ ਜਿਹੜੇ ਇੰਨੇ ਲੰਬੇ ਸਮੇਂ ਤੋਂ ਸਿੱਖਾਂ ਦੀ ਕਿਰਦਾਰਕੁਸ਼ੀ ਕਰਨ ਲਈ ਜੂਝ ਰਹੇ ਸੀ ਜਦੋਂ ਤੋਂ ਥੱਪੜ ਵਾਲਾ ਕਾਂਡ ਹੋਇਆ ਸੀ? ਹੁਣ ਵੀ ਬੋਲੋ ਯਾਰ, ਇਹ ਵੀ ਉਹੀ ਸਿੱਖ ਨੇ ਨਾ, ਇਹਨਾਂ ਦੇ ਉੱਤੇ ਵੀ ਉਹੀ ਜ਼ੁਲਮ ਢਾਇਆ ਗਿਆ ਨਾ। ਤੇ ਜੇ ਸਿੱਖ ਅੱਤਵਾਦੀ ਨੇ ਤੇ ਇਹਨਾਂ ਨੂੰ ਕੀ ਆਖੋਗੇ?
ਵਿਸ਼ਵਦੀਪ ਸਿੰਘ ਫਾਜ਼ਿਲਕਾ ਇਹ ਉਹ ਭਰਾ ਜਿਹੜਾ ਹਮੇਸ਼ਾ ਸਰਕਾਰ ਦੀਆਂ ਧੱਕੇਸ਼ਾਹੀਆਂ ਦੇ ਖਿਲਾਫ, ਲੀਡਰਾਂ ਦੀਆਂ ਧੱਕੇਸ਼ਾਹੀਆਂ ਦੇ ਖਿਲਾਫ ਸੋਸ਼ਲ ਮੀਡੀਆ ਦੇ ਉੱਤੇ ਆਵਾਜ਼ ਚੁੱਕਦਾ ਰਿਹਾ ਤੇ ਬੜੇ ਲੰਬੇ ਸਮੇਂ ਤੋਂ ਇਹ ਲੋਕਾਂ ਦੇ ਵਿੱਚ ਆਪਣੀ ਗੱਲ ਰੱਖ ਰਿਹਾ, ਆਪਣਾ ਓਪੀਨੀਅਨ ਰੱਖ ਰਿਹਾ। ਇਸ ਵੀਰ ਦੇ ਉੱਤੇ ਪਰਚਾ ਦਰਜ ਕੀਤਾ ਗਿਆ, ਪਰ ਇਹਦਾ ਕਸੂਰ ਕੀ ਹੈ? ਕੀ ਸਵਾਲ ਪੁੱਛਣਾ ਇਹਦਾ ਕਸੂਰ ਹੈ? ਕਿ ਲੀਡਰਾਂ ਦੀਆਂ ਧੱਕੇਸ਼ਾਹੀਆਂ ਦੇ ਖਿਲਾਫ ਆਪਣੀ ਆਵਾਜ਼ ਬੁਲੰਦ ਕਰਨਾ ਇਹਦਾ ਕਸੂਰ ਹੈ? ਜੇ ਇਹਦਾ ਇਹ ਕਸੂਰ ਹੈ ਤੇ ਫਿਰ ਪੰਜਾਬ ਦਾ ਹਰ ਉਹ ਰਹਿਣ ਵਾਲਾ ਬੰਦਾ ਦੋਸ਼ੀ ਹੈ, ਕਿਉਂਕਿ ਹਰ ਬੰਦੇ ਦੇ ਮਨ 'ਚ ਸਵਾਲ ਨੇ। ਸਰਕਾਰ ਦੀ ਜ਼ਰੂਰੀ ਨਹੀਂ ਕਿ ਇਕੱਲੀ ਆਪ ਸਰਕਾਰ, ਕਾਂਗਰਸ ਸਰਕਾਰ ਜਾਂ ਅਕਾਲੀਆਂ ਦੀ ਸਰਕਾਰ ਜਿਹੜੀ ਵੀ ਪੁਰਾਤਨ ਸਮੇਂ ਦੇ ਵਿੱਚ ਵੀ ਰਹਿ ਕੇ ਗਈ ਹੈ, ਹਰ ਬੰਦੇ ਦੇ ਮਨ 'ਚ ਸਵਾਲ ਹੈ। ਤੇ ਜੇ ਹਰ ਇੱਕ ਬੰਦਾ ਜਿਹੜਾ ਸਵਾਲ ਕਰਦਾ ਉਹਦੇ ਤੇ ਪਰਚੇ ਦਰਜ ਹੋਣੇ ਆ ਤੇ ਸ਼ਾਇਦ ਰਜਿਸਟਰ ਬੰਦ ਹੋ ਜਾਣਗੇ, ਖਤਮ ਹੋ ਜਾਣਗੇ, ਤੇ ਪਰ ਬੰਦਿਆਂ ਦੇ ਸਵਾਲ ਨਹੀਂ ਮੁੱਕਣੇ। ਇਸ ਲਈ ਤੁਹਾਡੀ ਹਾਰ ਦੇ ਕਾਰਨ ਵੀ ਇਹੀ ਰਹੇ ਆ ਆਪ ਪਾਰਟੀ ਵਾਲਿਓ, ਕਿਉਂਕਿ ਲੋਕਾਂ ਨੇ ਤੁਹਾਨੂੰ ਬਾਨਵੇਂ ਸੀਟਾਂ ਦੇ ਕੇ ਨਵਾਜਿਆ ਸੀ। ਤੁਹਾਡਾ ਵੋਟ ਬੈਂਕ, ਵੋਟ ਸ਼ੇਅਰ ਇੰਨਾ ਘਟ ਗਿਆ ਕਿ ਤੇਰਾਂ ਦੇ ਵਿੱਚੋਂ ਤਿੰਨਾਂ ਤੇ ਆ ਗਏ। ਇਸ ਲਈ ਸੋਚਣਾ ਪੈਣਾ ਤੁਹਾਨੂੰ ਕਿ ਤੁਸੀਂ ਇਹ ਧੱਕੇਸ਼ਾਹੀਆਂ ਹਰ ਉਸ ਬੰਦੇ ਦੇ ਉੱਤੇ ਕਿਉਂ ਕਰਦੇ ਜੇ ਜਿਹੜਾ ਵੀ ਤੁਹਾਡੀ ਸਰਕਾਰ ਦੇ ਵਿੱਚ ਤੁਹਾਡੀ ਸਰਕਾਰ ਦੇ ਖਿਲਾਫ ਆਵਾਜ਼ ਚੁੱਕ ਕੇ ਤੇ ਉਹਨੂੰ ਸਵਾਲ ਕਰਦਾ। ਇਸ ਬੰਦੇ ਨੇ ਕੋਈ ਜੁਰਮ ਨਹੀਂ ਕੀਤਾ ਯਾਰ, ਇਹਨੇ ਇੱਕ ਆਵਾਜ਼ ਆਪਣੀ ਚੁੱਕਦਾ, ਆਪਣੀ ਗੱਲ ਰੱਖਦਾ ਲੋਕਾਂ ਤੱਕ। ਉਹ ਸਵਾਲ ਇਹਦੇ ਜੇ ਵੈਲਿਡ ਹੋਣਗੇ ਤੇ ਲੋਕ ਇਹਨੂੰ ਸੁਣਨਗੇ, ਪਰ ਕੁਝ ਨਾ ਕੁਝ ਕਰਕੇ ਇਸ ਬੰਦੇ ਨੂੰ ਡਰਾ ਧਮਕਾ ਕੇ ਇਹਦੇ ਉੱਤੇ ਪਰਚੇ ਦਰਜ ਕਰਕੇ ਤੇ ਕਿੰਨੀਆਂ ਕੁ ਆਵਾਜ਼ਾਂ ਬੰਦ ਕਰੋਗੇ ਬਾਈ? ਤੁਸੀਂ ਦਸ ਕਰੋਗੇ ਵੀਹ ਉੱਠਣਗੀਆਂ, ਤੁਸੀਂ ਵੀਹ ਕਰੋਗੇ ਸੌ ਉੱਠਣਗੀਆਂ। ਤੁਹਾਨੂੰ ਸ਼ਾਇਦ ਇਹ ਸੋਚਣਾ ਪਊਗਾ ਕਿ ਤੁਹਾਡੀ ਇਹ ਨੀਤੀ ਕਿੱਥੇ ਤੋਂ ਕਿੱਥੇ ਲੈ ਆਈ ਹੈ ਤੁਹਾਨੂੰ। ਇੱਕ ਉਹ ਟਾਈਮ ਸੀ ਜਦੋਂ ਲੋਕਾਂ ਨੇ ਤੁਹਾਨੂੰ ਪੂਰਨ ਬਹੁਮਤ ਦਿੱਤੀ ਤੇ ਅੱਜ ਉਹ ਸਮਾਂ ਜਦੋਂ ਲੋਕ ਤੁਹਾਨੂੰ ਵੇਖਣਾ ਵੀ ਨਹੀਂ ਚਾਹੁੰਦੇ। ਕੁਝ ਤੇ ਕਾਰਨ ਰਹੇ।